ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਪੰਜਾਬ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਹਲਕਾ ਵਿਧਾਇਕ ਡੇਰਾਬੱਸੀ ਸਰਦਾਰ ਕੁਲਜੀਤ ਸਿੰਘ ਰੰਧਾਵਾ ਦੀ ਅਗਵਾਈ ਹੇਠ ਤ੍ਰਿਵੇਦੀ ਕੈਂਪ ਦੇ ਤਿੰਨ ਵਾਰ ਲਗਾਤਾਰ ਰਹੇ ਸਾਬਕਾ ਸਰਪੰਚ ਸੁਨਹਿਰੀ ਲਾਲ ਸਚਦੇਵਾ ਨੇ ਹੁਣ ਸੈਂਕੜੇ ਪਰਿਵਾਰਾਂ ਦੇ ਨਾਲ ਮਿਲ ਕੇ ਆਮ ਆਦਮੀ ਦਾ ਪੱਲਾ ਫੜ ਲਿਆ ਹੈ। ਜੀ ਹਾਂ, ਦੱਸ ਦਈਏ ਕਿ ਅਕਾਲੀ ਦਲ ਦੇ ਵਿੱਚ ਇਹ ਪਹਿਲਾਂ ਹੁੰਦੇ ਸੀ, ਤਾਂ ਹੁਣ ਇਹਨਾਂ ਦੇ ਵੱਲੋਂ ਅਕਾਲੀ ਦਲ ਛੱਡ ਦਿੱਤੀ ਗਈ ਹੈ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਹੈ। ਤੇ ਜੇਕਰ ਹੁਣ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੀ ਸਥਿਤੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ, ਤਾਂ ਇਸ ਨੂੰ ਦੇਖਦੇ ਹੋਏ ਬਹੁਤ ਵੱਡੇ ਲੀਡਰ ਅਕਾਲੀ ਦਲ ਚੋਂ ਨਿਕਲੇ ਨੇ, ਜਿੱਥੇ ਹੁਣ ਕੁਲਜੀਤ ਸਿੰਘ ਰੰਧਾਵਾ ਦੀ ਅਗਵਾਈ ਹੇਠ ਤ੍ਰਿਵੇਦੀ ਕੈਂਪ ਦੇ ਤਿੰਨ ਵਾਰ ਲਗਾਤਾਰ ਸਾਬਕਾ ਸਰਪੰਚ ਰਹੇ ਸੁਨਹਿਰੀ ਲਾਲ ਸਚਦੇਵ ਨੇ ਵੀ ਹੁਣ ਸੈਂਕੜੇ ਪਰਿਵਾਰਾਂ ਦੇ ਨਾਲ ਮਿਲ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ ਹੈ। ਤਾਂ ਅਕਾਲੀ ਦਲ ਦੇ ਲਈ ਇੱਥੇ ਵੀ ਬਹੁਤ ਵੱਡਾ ਝਟਕਾ ਹੈ ਕਿ ਇੱਥੇ ਲਗਾਤਾਰ ਉਹਨਾਂ ਦੇ ਲੀਡਰ ਕਿਸੇ ਹੋਰ ਪਾਰਟੀਆਂ ਨੂੰ ਜੁਆਇਨ ਕਰਦੇ ਹੁਣ ਨਜ਼ਰ ਆ ਰਹੇ ਨੇ।